ਲੰਘੇ ਦਿਨੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਵੱਡਾ ਐਕਸ਼ਨ ਕੀਤਾ ਗਿਆ ਔਰ ਤਿੰਨ ਮੈਂਬਰਾਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ, ਉਸ ਦੇ ਵਿੱਚ ਸਰਨਾ ਭਰਾ ਅਤੇ ਮਨਜੀਤ ਸਿੰਘ ਜੀਕੇ, ਮਸਲਨ ਤਿੰਨ ਵਿਅਕਤੀਆਂ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਪਰ ਆਖਿਰਕਾਰ ਐਡਾ ਵੱਡਾ ਫੈਸਲਾ ਕਿਉਂ ਲਿਆ ਗਿਆ? ਇਸ ਫੈਸਲੇ ਦੇ ਪਿੱਛੇ ਅਸਲ ਕਾਰਨ ਕੀ ਹੈ? ਕਿਹੜੇ ਇਲਜ਼ਾਮ ਲੱਗਦੇ ਪਏ ਨੇ? ਔਰ ਇੱਕ ਵੱਡਾ ਸਵਾਲ, ਆਖਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਇੱਕ ਚਿੱਠੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਉਂ ਭੇਜੀ ਗਈ? ਖਾਸ ਤੌਰ ਦੇ ਉੱਤੇ ਆਪਣੇ ਦਸਤਾਰਬੰਦੀ ਸਮਾਗਮ ਤੋਂ ਪਹਿਲਾਂ ਇਹ ਚਿੱਠੀ ਕਿਉਂ ਭੇਜੀ ਗਈ? ਇਸ ਉੱਤੇ ਸਵਾਲ ਖੜੇ ਹੋ ਰਹੇ ਆ। ਆਖਿਰਕਾਰ ਉਹ ਕਾਰਨ ਕੀ ਸੀ ਕਿ ਆਖਿਰਕਾਰ ਐਡਾ ਵੱਡਾ ਫੈਸਲਾ ਲੈਣਾ ਪੈ ਗਿਆ ਦਿੱਲੀ ਕਮੇਟੀ ਨੂੰ? ਦਰਅਸਲ ਲੰਘੇ ਦਿਨੀ ਇੱਕ ਚਿੱਠੀ ਜਾਰੀ ਕੀਤੀ ਗਈ ਹੈ ਔਰ ਚਿੱਠੀ ਦੇ ਵਿੱਚ ਬਹੁਤ ਸਾਰੇ ਤੱਥ ਜਿਹੜੇ ਹੈ ਉਹ ਸਾਂਝੇ ਹੋਏ ਨੇ। ਚਿੱਠੀ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਜਿਹੜਾ ਜਨਰਲ ਇਜਲਾਸ ਦਿੱਲੀ ਕਮੇਟੀ ਨੇ ਸੱਦਿਆ ਆ ਉਸ ਨੂੰ ਨਾ ਸੱਦਿਆ ਜਾਵੇ, ਉਸ ਨੂੰ ਰੱਦ ਕਰ ਦਿੱਤਾ ਜਾਵੇ। ਦਰਅਸਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਇੱਕ ਚਿੱਠੀ ਜਾਰੀ ਕਰਕੇ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦਾ ਜਨਰਲ ਇਜਲਾਸ ਰੋਕਣ ਦੀ ਮੰਗ ਕੀਤੀ ਗਈ ਸੀ, ਪਰ ਉਸ ਇਜਲਾਸ ਨੂੰ ਰੁਕਾਇਆ ਨਹੀਂ ਜਾ ਸਕਿਆ ਔਰ ਉਹ ਇਜਲਾਸ ਹੋਇਆ ਅਤੇ ਸਰਨਾ ਭਰਾਵਾਂ ਦੇ ਸਮੇਤ ਮਨਜੀਤ ਸਿੰਘ ਜੀਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਜਿਹੜੀ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਲਿਖੀ ਗਈ ਸੀ ਉਸ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਗੁਰੂ ਸਵਾਰੇ ਜੀਓ, ਵੱਖ-ਵੱਖ ਸਿੱਖ ਸ਼ਖਸੀਅਤਾਂ ਪ੍ਰਧਾਨ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁੱਜੀ ਪੁੱਜੀਆਂ ਲਿਖਤੀ ਸ਼ਿਕਾਇਤਾਂ ਦੇ ਸੰਬੰਧ ਵਿੱਚ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਹੋਏ ਆਦੇਸ਼ ਮੁਤਾਬਕ ਲਿਖਿਆ ਜਾਂਦਾ ਹੈ ਕਿ ਮਿਤੀ ਪੱਚੀ ਅਕਤੂਬਰ ਵੀਹ ਸੌ ਪੱਚੀ ਨੂੰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਵਿਸ਼ੇਸ਼ ਇਕੱਤਰਤਾ ਬੁਲਾਈ ਗਈ ਹੈ। ਉਹ ਪੁੱਜੀਆਂ ਸ਼ਿਕਾਇਤਾਂ ਮੁਤਾਬਕ ਗੈਰਕਾਨੂੰਨੀ ਅਤੇ ਮਨਮਰਜ਼ੀ ਵਾਲੀ ਕਾਰਵਾਈ ਹੈ। ਇਸ ਇਕੱਤਰਤਾ ਦੇ ਏਜੰਡੇ ਤੋਂ ਸਪਸ਼ਟ ਹੈ ਕਿ ਜਦੋਂ ਸਮੁੱਚਾ ਖਾਲਸਾ ਪੰਥ ਇਕਜੁੱਟਤਾ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਸਾਕੇ ਦੀ ਸਾਢੇ ਤਿੰਨ ਸੌ ਸਾਲਾਂ ਸ਼ਤਾਬਦੀ ਮਨਾ ਰਿਹਾ ਹੈ ਅਤੇ ਇਸ ਸਬੰਧ ਵਿੱਚ ਵਿਸ਼ੇਸ਼ ਸ਼ਹੀਦੀ ਨਗਰ ਕੀਰਤਨ ਅਤੇ ਗੁਰਮਤਿ ਸਮਾਗਮ ਦਿੱਲੀ ਵਿਖੇ ਸਜਾਏ ਜਾ ਰਹੇ ਨੇ, ਉਸ ਵੇਲੇ ਇਹ ਕਾਰਵਾਈ ਪੰਥਕ ਇਕਜੁੱਟਤਾ ਨੂੰ ਸੱਟ ਮਾਰ ਰਹੀ ਹੈ। ਇਹੋ ਜਿਹੇ ਇਤਿਹਾਸਕ ਮੌਕੇ ਉੱਤੇ ਕਿਸੇ ਵੀ ਧਿਰ ਨੂੰ ਇੱਕ ਦੂਜੇ ਵਿਰੁੱਧ ਇਲਜ਼ਾਮ ਲਗਾਉਣਾ, ਕਿਰਦਾਰਕੁਸ਼ੀ ਕਰਨਾ, ਇਸ ਉੱਤੇ ਗੁਰੇਜ਼ ਕਰਨਾ ਚਾਹੀਦਾ ਹੈ ਅਤੇ ਪੰਥਕ ਏਕਤਾ ਦੀ ਭਾਵਨਾਵਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਸਤਿਕਾਰਯੋਗ ਸਿੰਘ ਸਾਹਿਬ ਸਿੰਘ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਵੱਲੋਂ ਹੋਏ ਆਦੇਸ਼ ਅਨੁਸਾਰ ਆਪ ਜੀ ਦੇ ਵੱਲੋਂ ਬੁਲਾਈ ਗਈ ਉਕਤ ਇਕੱਤਰਤਾ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੋਕਣ ਲਈ ਇਹ ਚਿੱਠੀ ਲਿਖੀ ਜਾਂਦੀ ਹੈ। ਆਦੇਸ਼ਾਂ ਦੀ ਸਖਤੀ ਦੇ ਨਾਲ ਪਾਲਣਾ ਕੀਤੀ ਜਾਵੇ। ਇਹ ਚਿੱਠੀ ਉਹ ਸੀ ਜਿਹੜੀ ਚਿੱਠੀ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਦੇ ਵੱਲੋਂ ਲਿਖੀ ਗਈ। ਪਰ ਹੁਣ ਗੱਲ ਕਰਦੇ ਹਾਂ ਕਿ ਆਖਿਰਕਾਰ ਇਸ ਇਜਲਾਸ ਦੇ ਵਿੱਚ, ਜਿਹੜਾ ਕਿ ਇਸ ਚਿੱਠੀ ਦੇ ਬਾਵਜੂਦ ਸੱਦ ਲਿਆ ਗਿਆ, ਉਸ ਇਜਲਾਸ ਦੇ ਵਿੱਚ ਇਹ ਮੈਂਬਰਸ਼ਿਪ ਕਿਉਂ ਰੱਦ ਹੋਈਆਂ ਨੇ? ਦੱਸ ਦਈਏ ਕਿ ਇਜਲਾਸ ਹੋਇਆ ਦਿੱਲੀ ਕਮੇਟੀ ਦਾ ਔਰ ਉਸ ਦੇ ਵਿੱਚ ਮੈਂਬਰਸ਼ਿਪ ਰੱਦ ਕਰ ਦਿੱਤੀਆਂ ਗਈਆਂ। ਉਸ ਦੇ ਵਿੱਚ ਸਰਨਾ ਭਰਾ ਸ਼ਾਮਿਲ ਨੇ ਔਰ ਮਨਜੀਤ ਸਿੰਘ ਜੀਕੇ ਸ਼ਾਮਿਲ ਨੇ। ਸੂਤਰਾਂ ਮੁਤਾਬਕ ਕਾਰਨ ਇਹ ਦੱਸਿਆ ਗਿਆ ਕਿ ਪ੍ਰਧਾਨਗੀ ਸਮੇਂ ਫੰਡਸ ਦੇ ਵਿੱਚ ਹੇਰਫੇਰ ਕਰਨ ਦੇ ਇਲਜ਼ਾਮ ਲੱਗੇ ਨੇ ਇਹਨਾਂ ਦੇ ਉੱਤੇ। ਇੱਥੋਂ ਤੱਕ ਕਿ ਕਈ ਕਿਸਮ ਦੀਆਂ ਆਰਥਿਕ ਘਪਲੇਬਾਜ਼ੀਆਂ ਦੇ ਵੀ ਇਲਜ਼ਾਮ ਜਿਹੜੇ ਨੇ ਇਹਨਾਂ ਦੇ ਉੱਤੇ ਲਗਾਏ ਗਏ ਨੇ। ਡਾਇਰੈਕਟੋਰੇਟ ਆਫ ਗੁਰਦੁਆਰਾ ਇਲੈਕਸ਼ਨਜ਼ ਨਾਮਕ ਇੱਕ ਦਿੱਲੀ ਦੀ ਸਰਕਾਰੀ ਸੰਸਥਾ ਹੈ, ਜਿਸ ਦੇ ਵੱਲੋਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼ਿਕਾਇਤ ਵਿੱਚ ਲਿਖਿਆ ਗਿਆ ਸੀ ਕਿ ਇਹਨਾਂ ਤਿੰਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਦਿੱਲੀ ਕਮੇਟੀ ਦੇ ਐਕਟ ਦੀ ਧਾਰਾ ਚੌਦਾਂ ਦੇ ਅਨੁਸਾਰ ਇਹ ਕਾਰਵਾਈ ਕੀਤੀ ਗਈ। ਉਸ ਐਕਟ ਦੀ ਧਾਰਾ ਚੌਦਾਂ ਨੂੰ ਐਕਸਰਸਾਈਜ਼ ਕੀਤਾ ਗਿਆ ਔਰ ਅੰਤ ਦੇ ਵਿੱਚ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ। ਇਹ ਇੱਕ ਵੱਡਾ ਫੈਸਲਾ ਹੋਂਦ ਵਿੱਚ ਆਇਆ ਔਰ ਵੱਡੀ ਗੱਲ ਕਿ ਇਸ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਹੁਕਮ ਅਦੂਲੀ ਕੀਤੀ ਗਈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।